ਝੋਨਾ ਦੀ ਲਵਾਈ ਦਾ ਟਾਈਮ ਹੁੰਦਾ ਅਤੇ ਪਾਣੀ ਦੀ ਸਮੱਸਿਆ ਹਰ ਵਾਰੀ ਹੁੰਦੀ, ਵੈਸੇ ਵੀ ਹੁਣ ਧਰਤੀ ਦੇ ਥੱਲੇ ਵਾਲੇ ਪਾਣੀ ਦਾ ਵੀ ਰੌਲਾ ਹੈ ਅਤੇ ਕੁਛ ਬੀਜਾਂ ਨੂੰ ਲੈ ਕੇ, ਖਾਸ ਕਰਕੇ ਹਾਈਬ੍ਰਿਡ ਬੀਜਾਂ ਨੂੰ ਲੈ ਕੇ ਵੀ ਥੋੜ੍ਹਾ ਜਿਹਾ ਮਸਲਾ ਪਿਆ ਹੋਇਆ ਸੀ। ਉਹਦੇ 'ਚ ਕੋਈ ਸਪਸ਼ਟਤਾ ਹੋਈ ਸਰਕਾਰ ਦੀ ਜਾਂ ਕਦੋਂ ਤੋਂ ਲਵਾਈ ਵਗੈਰਾ ਦਾ ਹੋਣਾ ਹੈ ਕੰਮ?
ਇਹ ਝੋਨਾ ਤੇ ਇੱਕ ਜੂਨ ਤੋਂ ਉਹਨਾਂ ਨੇ ਕਹਿਤਾ ਕਿ ਅਸੀਂ ਲਵਾਵਾਂਗੇ।
ਜੀ।
ਝੋਨਾ ਤੇ ਪੰਜਾਬ 'ਚ ਲੱਗਣਾ ਵੀ ਸਟਾਰਟ ਹੈ ਕੁਝ ਥਾਵਾਂ ਤੇ।
ਹੂੰ। ਜੀ।
ਦੇਖੋ, ਗੱਲ ਇਹ ਆ ਕਿ ਝੋਨੇ ਦੀਆਂ ਕਿਸਮਾਂ ਨੂੰ ਲੈ ਕੇ ਰੌਲਾ ਹੈ ਸਾਹਿਬ, ਠੀਕ ਹੈ।
ਹੂੰ।
ਤੁਸੀਂ ਕਿਸਮਾਂ ਕਰ, ਵੈਸੇ ਸ਼ੈਲਰ ਇੰਡਸਟਰੀ ਦਾ ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਰੌਲਾ ਪਾਇਆ ਸੀਗਾ, ਤੁਸੀਂ ਉਦੋਂ ਨਹੀਂ ਸੀ ਆਏ, ਠੀਕ ਹੈ।
ਹੂੰ। ਨਹੀਂ ਸੀ ਮੈਂ ਜੀ।
ਅਸੀਂ ਕਈ ਸਾਲਾਂ ਤੋਂ ਰੌਲਾ ਪਾਉਂਦੇ ਸੀ ਕਿ ਸ਼ੈਲਰ ਇੰਡਸਟਰੀ ਗਈ ਤੁਹਾਡੀ, ਤੇ ਹੁਣ ਤੁਸੀਂ ਦੇਖ ਲਓ ਕਿ ਸ਼ੈਲਰ ਲੋਕ ਵੇਚ-ਵੇਚ ਕੇ ਜਾਨ ਛਡਾ ਰਹੇ ਨੇ।
ਹੂੰ। ਬਿਲਕੁਲ।
ਸ਼ੈਲਰ ਇੰਡਸਟਰੀ ਦੀ ਹਾਲਤ ਇਹ ਆ ਕਿ ਜਿਹੜਾ ਇਕੱਲਾ ਸ਼ੈਲਰ ਤੇ ਰੋਟੀ ਖਾਣ ਵਾਲਾ ਹੈ ਨਾ, ਉਹ ਅੱਜ ਵੀ ਸੁਰੱਖਿਅਤ ਨਹੀਂ ਤੇ ਕੱਲ੍ਹ ਵੀ ਸੁਰੱਖਿਅਤ ਨਹੀਂ।
ਹੂੰ। ਸੁਰੱਖਿਅਤ ਨਹੀਂ ਹੈ ਜੀ। ਜੀ।
ਤੇ ਗੱਲ ਇਹ ਆ ਕਿ ਬਈ ਚਲੋ ਕਿਤੇ ਤੀਜੇ ਸੀਜ਼ਨ ਆ ਗਏ, ਦੋ ਸੀਜ਼ਨ ਐਂ ਹੀ ਲੰਘ ਗਏ, ਆਹ ਹਾਲਤ ਬਣੀ ਪਈ ਆ, ਠੀਕ ਹੈ ਜੀ।
ਹੂੰ।
ਮੈਂ ਤੁਹਾਨੂੰ ਅੱਜ ਬਹੁਤ ਅਗੇਤਾ ਦੱਸ ਦਿੰਨਾ ਕਿ ਕੇਂਦਰ ਹੀ ਨਹੀਂ, ਹੌਲੀ ਹੌਲੀ ਪੰਜਾਬ ਸਰਕਾਰ ਵੀ ਝੋਨੇ ਤੋਂ ਹੱਥ ਖੜੇ ਕਰ ਰਹੀ ਆ। ਸਰਕਾਰ ਚਾਹੇ ਕਿਸੇ ਦੀ ਵੀ ਹੋਏਗੀ ਆਉਣ ਵਾਲੇ ਸਮੇਂ 'ਚ ਸਰ, ਸਰਕਾਰ ਨਹੀਂ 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 ਸਰਕਾਰ ਦੀ ਗੱਲ ਕਰ ਰਿਹਾ ਮੈਂ, ਠੀਕ ਹੈ ਨਾ ਜੀ।
ਜੀ। ਆਪਾਂ ਪਾਰਟੀ ਨਹੀਂ ਕਹਿ ਰਹੇ, ਸਰਕਾਰ ਕਹਿ ਰਹੇ ਹਾਂ ਜੀ। ਹੂੰ।
ਹੁਣ ਤੁਸੀਂ ਇਹਨਾਂ ਨੇ ਕੀ ਕੀਤਾ ਸੀਗਾ ਕਿ ਜਦੋਂ ਹਾਈਬ੍ਰਿਡ ਝੋਨਾ ਬੈਨ ਕਰ ਦਿੱਤਾ, ਪਹਿਲਾਂ ਤੇ ਦੇਖੋ ਗੱਲ ਇਹ ਆ ਕਿ ਇੱਥੇ ਬਥੇਰਾ ਕੁਛ ਘਾਲਾ ਮਾਲਾ ਚੱਲਦਾ ਰਿਹਾ ਬੀਆਂ ਦੇ ਮਾਮਲੇ 'ਚ, ਕਿਸਮਾਂ ਦੇ ਮਾਮਲੇ 'ਚ, ਠੀਕ ਹੈ ਜੀ।
ਜੀ। ਹੂੰ। ਬਿਲਕੁਲ।
ਉਹ ਉਧਰ ਹੁਣ ਆਪਾਂ ਨਾ ਹੀ ਜਾਈਏ, ਜੋ ਸਮਾਂ ਲੰਘ ਗਿਆ, ਜਿਹੜਾ ਹੁਣ ਆਉਣ ਵਾਲਾ ਉਹਦੇ ਤੇ ਰਹਿ ਲਈਏ ਆਪਾਂ ਤੇ ਬਿਹਤਰ ਆ।
ਹੂੰ ਹੂੰ। ਜੀ।
ਅੱਛਾ, ਹੁੰਦਾ ਕੀ ਆ ਇਹਦੇ ਵਿੱਚ, ਇਹਨਾਂ ਨੇ ਜਦੋਂ ਕੁਝ ਕਿਸਮਾਂ ਹਾਈਬ੍ਰਿਡ ਦੀਆਂ ਬੈਨ ਕੀਤੀਆਂ ਤੇ ਜਿਹੜੇ ਬੀ ਵਿਕਰੇਤਾ ਸੀਗੇ ਉਹ ਚਲੇ ਗਏ ਹਾਈ ਕੋਰਟ।
ਹੂੰ। ਜੀ।
ਹਾਈ ਕੋਰਟ ਨੇ ਇਹਨਾਂ ਨੂੰ ਪੁੱਛਿਆ ਸੀਗਾ ਕਿ ਭਾਈ ਤੁਹਾਡੇ ਕੋਲ ਕੀ ਤਾਕਤ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਪਾਬੰਦੀ ਲਾਓਗੇ।
ਹੂੰ।
ਇਹਨਾਂ ਨੇ ਉਹਦੇ ਵਿੱਚ ਜਾ ਕੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਕਿ ਇੱਕ ਤੇ ਅਸੀਂ ਕੇਂਦਰੀ ਬੀਜ ਕਮੇਟੀ ਹੈ ਜਿਹੜੀ, ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ ਹੈ।
ਜੀ।
ਦੂਜਾ ਬਈ ਸਾਡਾ ਜਿਹੜਾ ਅਧਿਕਾਰ ਖੇਤਰ ਹੈ ਅਸੀਂ ਉਹਦੀ ਵਰਤੋਂ ਕਰ ਲਈ ਆ।
ਵਰਤੋਂ ਕੀਤੀ ਜੀ।
ਤੀਜਾ ਇਹਨਾਂ ਨੇ ਕਿਹਾ ਕਿ ਦੇਖੋ ਹਾਈਬ੍ਰਿਡ ਝੋਨਾ ਜਿਹੜਾ ਹੈ ਉਹ ਪੰਜਾਬ ਵਾਸਤੇ ਬਣਿਆ ਹੀ ਨਹੀਂ ਹੈ, ਕਿ ਇਹ ਤੇ ਜ਼ਮੀਨ ਨੂੰ ਨੁਕਸਾਨ ਕਰਦਾ ਹੈ, ਜ਼ਮੀਨ ਨੂੰ ਬੰਜਰ ਕਰਦਾ।
ਹੂੰ।
ਇਹਨਾਂ ਨੇ ਉੱਥੇ ਇੱਕ ਮਿਸਾਲ ਦਿੱਤੀ ਆ ਕਿ ਤਮਿਲਨਾਡੂ ਵਰਗੇ ਸੂਬੇ ਦੇ ਵਿੱਚ ਤੇ ਝੋਨਾ ਇਹ ਹੋ ਸਕਦਾ, ਸਾਡੇ ਲਈ ਇਹ ਬਣਿਆ ਹੀ ਨਹੀਂ,
ਜੀ। ਹੂੰ।
ਤੇ ਅਸੀਂ ਇਹਦੇ ਤੇ ਅਧਿਐਨ ਕਰਾਏ ਨੇ ਜੋ ਸਾਡੀ ਖੇਤੀਬਾੜੀ ਯੂਨੀਵਰਸਿਟੀ ਹੈ, ਤੇ ਉਸ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ।
ਜੀ।
ਗੱਲ ਸਾਫ਼ ਹੋ ਗਈ ਕਿ ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਅਸੀਂ ਇਹ ਝੋਨਾ ਹਾਈਬ੍ਰਿਡ ਜਿਹੜਾ ਉਹ ਨਹੀਂ ਲਵਾਉਣਾ।
ਹੂੰ।
ਹੁਣ ਸਰਕਾਰ ਦੇ ਕੁਝ ਫੈਸਲੇ ਜਿਹੜੇ ਹੁੰਦੇ ਨੇ ਉਹ ਬੜੇ ਅਜੀਬ ਨੇ, ਉਹਨਾਂ ਦੀ ਸਮਝ ਨਹੀਂ ਆਉਂਦੀ। ਕੁਝ ਲੋਕ ਜਿੱਦਾਂ ਤੁਹਾਡੀ ਜ਼ਿੰਦਗੀ 'ਚ ਅਜੀਬ ਆਉਂਦੇ ਆ, ਤੁਸੀਂ ਸਾਰੀ ਜ਼ਿੰਦਗੀ ਉਹਨਾਂ ਨੂੰ ਪੜ੍ਹਦੇ ਪੜ੍ਹਦੇ ਥੱਕ ਜਾਓਗੇ, ਹੰਭ ਜਾਓਗੇ, ਉਹ ਤੁਹਾਡੀ ਪਕੜ 'ਚ ਨਹੀਂ ਆਉਂਦੇ।
ਪਕੜ 'ਚ ਨਹੀਂ ਆਉਂਦੇ, ਬਿਲਕੁਲ।
ਕਦੇ ਤੁਹਾਨੂੰ ਪਿਆਰੇ ਲੱਗਣਗੇ, ਕਦੇ ਮਿੰਟ ਬਾਅਦ ਹੀ ਉਹ ਕੋਈ ਐਸਾ ਕਰਕੇ ਜਾਣਗੇ ਗੰਢ ਕੇ ਮੱਥੇ ਤੇ ਹੱਥ ਮਾਰੋਗੇ।
ਮਿੰਟ 'ਚ ਕਲੇਸ਼ੀ ਤੇ ਮਿੰਟ 'ਚ ਪਿਆਰੇ ਹੈ, ਸਹੀ ਗੱਲ ਤੁਹਾਡੀ।
ਬਈ ਇਹੀ ਚੀਜ਼ ਆ ਕਿ ਸਰਕਾਰ ਦੇ ਕੁਝ ਫੈਸਲੇ ਸਾਡੀ ਸਮਝ ਤੋਂ ਬਾਹਰ ਹੈ। ਕਿ ਦੇਖੋ ਹਾਈਬ੍ਰਿਡ ਜਦੋਂ ਹੁਣ ਰੌਲਾ ਕੀ ਆ, ਜਿਹੜੀ ਆਪਣੀ ਧਰਤੀ ਆ ਸਰ ਇਹ ਝੋਨੇ ਵਾਸਤੇ ਬਣੀ ਹੋਈ ਨਹੀਂ, ਇਹ ਤੇ ਨਰਮਾ ਬੈਲਟ ਸੀ, ਇਹ ਤੇ ਨਰਮਾ ਬੈਲਟ ਸੀ, ਇੱਥੇ ਧੱਕੇ ਨਾਲ ਹੀ ਚੱਲਦਾ ਕੰਮ।
ਹੂੰ। ਜੀ ਬਿਲਕੁਲ। ਹੂੰ।
ਠੀਕ ਹੈ ਜੀ। ਹੁਣ ਕੁਝ ਜਾਂ ਤਾਂ ਥੋੜੀ ਛੋਟ ਦੇ ਦਿੰਦੇ ਕੁਝ ਏਰੀਏ ਨੂੰ, ਹੁਣ ਇੱਥੇ ਦੂਜਾ ਝੋਨਾ ਜਿਹੜਾ ਉਹ ਕਿਵੇਂ ਹੋਏਗਾ, ਇੱਕ ਵੱਡਾ ਸਵਾਲ ਆ।
ਜੀ। ਸਵਾਲ ਜੀ।
ਫਿਰ ਇਹਨਾਂ ਨੇ ਕੀ ਕੀਤਾ ਕਿ ਭਈ ਝੋਨੇ ਦੀਆਂ ਜਿਹੜੀਆਂ ਇਹ ਕਿਸਮਾਂ ਇਹਨਾਂ ਨੇ ਬੈਨ ਕੀਤੀਆਂ ਹਾਈਬ੍ਰਿਡ ਵਾਲੀਆਂ, ਇਹ ਬਿਲਕੁਲ ਐਨ ਮੌਕੇ ਤੇ ਆ ਕੇ ਕੀਤੀਆਂ ਨੇ।
ਹੂੰ। ਹੂੰ। ਹਾਂ ਬਿਲਕੁਲ, ਇਹ ਤੇ ਹੈ, ਹੁਣ ਜਮਾਂ ਲੁਆਈ ਦੇ ਟਾਈਮ ਤੇ ਆ ਕੇ।
ਜਾਂ ਤੇ ਤੁਸੀਂ ਕੋਈ ਛੇ ਮਹੀਨੇ ਚਾਰ ਮਹੀਨੇ ਪਹਿਲਾਂ। ਅੱਛਾ ਗੱਲ ਇਹ ਆ ਕਿ ਜਿਹੜੇ ਦੂਜੇ ਵੀ ਪ੍ਰਮਾਣਿਤ ਹੈ ਕਿ ਆਹ ਬੀਜਣੇ ਆ, ਉਹ ਤੁਹਾਡੇ ਕੋਲ ਜਦੋਂ ਅਵੇਲੇਬਿਲਟੀ ਸੀਮਤ ਆ, ਡਿਮਾਂਡ ਵੱਧ ਗਈ, ਤਾਂ ਫਿਰ ਹੋਇਆ ਕੀ ਹੋਇਆ ਕੀ ਕਿ ਕੋਈ ਬਲੈਕ ਚ ਲੈ ਰਿਹਾ, ਕੋਈ ਸਰ ਇਧਰੋਂ ਹਰਿਆਣੇ ਚੋਂ ਜਾ ਰਿਹਾ।
ਜੀ। ਹੂੰ। ਤੁਸੀਂ ਉਹਨੂੰ ਪੂਰੇ ਕਿਵੇਂ ਆਓਗੇ? ਹੂੰ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਆਪਣੇ ਏਰੀਏ 'ਚ ਕਾਟ ਵੀ ਲੱਗਣੀ ਹੈ, ਇਹਨਾਂ ਨੇ ਫਿਰ ਰੌਲਾ ਪਾਉਣਾ।
ਹੂੰ।
ਠੀਕ ਹੈ ਜੀ, ਕਾਟ ਵੀ ਲੱਗਣੀ ਹੈ, ਸਭ ਕੁਝ ਲੱਗਣਾ, ਕਿਉਂਕਿ ਲੋਕ ਪ੍ਰਪੇਅਰ ਹੋ ਚੁੱਕੇ ਹੋ, ਕਹਿੰਦੇ ਬੀਜਾਂਗੇ ਹਾਈਬ੍ਰਿਡ, ਵੇਲਾ ਜਦੋਂ ਆਊਗਾ ਉਦੋਂ ਕੁਆਂਟਲ ਦੀ ਸੌ ਰੁਪਇਆ ਕਾਟ ਲਵਾਓ ਤੇ ਜਾਨ ਛਡਾਓ।
ਜੀ। ਹੂੰ। ਮੌਕੇ ਤੇ। ਜੀ।
ਸਰ ਲੋਕ ਅੱਛਾ ਕੱਲ੍ਹ ਨੂੰ ਫੇਰ ਧਰਨੇ ਮੁਜ਼ਾਹਰੇ ਜਦੋਂ ਹੁਣ।
ਇੱਕੋ ਦਮ। ਹੂੰ।
ਅੱਛਾ ਰੌਲਾ ਇਹ ਆ, ਸ਼ੈਲਰਾਂ ਵਾਲੇ ਤੁਹਾਨੂੰ ਪਤਾ ਹੀ ਉਹ ਪਹਿਲਾਂ ਹੱਥ ਖੜਾ ਕਰ ਗਿਆ ਕਿ ਹਾਈਬ੍ਰਿਡ ਚੋਂ ਬਾਈ ਟੋਟਾ ਬਹੁਤ ਨਿਕਲਦਾ। ਇਸ ਗੱਲ ਤੋਂ ਸੱਚੇ ਨੇ, ਕਿਉਂਕਿ ਇਹਨਾਂ ਨੇ ਸਰ ਇਹਨਾਂ ਨੇ ਅੰਕੜਾ ਦਿੱਤਾ ਉੱਥੇ ਹਾਈ ਕੋਰਟ 'ਚ ਕਿ ਇਹਦਾ ਚੌਲ ਜਿਹੜਾ ਸ਼ਾਇਦ ਸੰਤਾਲੀ ਨਿਕਲਦਾ ਹੈ ਜੀ, ਤੇ ਐਫ ਸੀ ਆਈ ਮੰਗਦਾ ਹੈ ਕੁਆਂਟਲ ਚੋਂ ਸ਼ਾਇਦ ਸਤਾਹਠ, ਕਿ ਬਈ ਸ਼ੈਲਰ ਵਾਲਾ ਕਿਵੇਂ ਪੂਰੀ ਕਰੂਗਾ।
ਹਾਂ ਬਿਲਕੁਲ, ਇਹ ਤਾਂ ਪਿਛਲੇ ਗੇੜੇ ਵੀ ਰੌਲਾ ਪਿਆ ਸੀ ਤੇ ਫਿਰ ਅੱਗੇ ਵੀ ਪੈਣਾ ਪਿਆ। ਹੂੰ। ਜੀ। ਹੂੰ।
ਤਾਂ ਐਤਕੀ ਸਾਫ਼ ਹੈ, ਸਪਸ਼ਟ ਹੈ ਕਿ ਸ਼ੈਲਰ ਵਾਲੇ ਜਿਹੜੇ ਆ ਉਹ ਵੀ ਪਹਿਲਾਂ ਕਹਿ ਰਹੇ ਆ, ਸਰਕਾਰ ਨੇ ਵੀ ਪਹਿਲਾਂ ਕਹਿ ਦਿੱਤਾ, ਲੋਕ ਕੁਝ ਖਾਸ ਇਲਾਕਿਆਂ ਦੇ ਜਾਂ ਖਾਸ ਮਜਬੂਰੀਆਂ ਦੇ ਮਾਰੇ ਉਹ ਬੀਜਣਗੇ, ਯਾਨੀ ਤਿਆਰੀ ਕੱਟ ਕਟਈਏ ਦੀ ਪਹਿਲਾਂ ਹੀ ਆ।
ਫਰਕ ਵੀ ਬਹੁਤ ਹੈ। ਹੂੰ। ਜੀ। ਪਹਿਲਾਂ ਹੀ ਆ ਬਿਲਕੁਲ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਨਾਂ ਕੋਲੇ ਵੀ ਇੱਕ ਨੁਕਤਾ ਹੀ ਹੈ ਬਚਿਆ ਹੋਇਆ ਵੀ ਆ ਕਰਨਾ
ਤਾਂ ਇਹਦਾ ਮਤਲਬ ਕੀ ਹੈ ਸਰ, ਤੁਹਾਡੇ ਇਧਰ ਪਿੰਡਾਂ ਦੀ ਵਾਧੂ ਵੀ ਆ ਰਿਹਾ
ਆਉਣਾ ਹੀ ਹੈ ਜੀ ਉਹ। ਚਲੋ ਹੁਣ ਹਰਿਆਣੇ ਨਾਲ ਭਾਵੇਂ ਕੋਈ ਵੀ ਸਮੱਸਿਆ, ਪਰ ਚਲੋ ਆਹ ਕੰਮ ਤੇ ਨੇੜੇ ਹੈ।
ਹਰਿਆਣੇ ਚੋਂ, ਮੈਂ ਹਰਿਆਣੇ ਚੋਂ ਆ ਰਿਹਾ ਵੀ ਲਿਆ ਰਹੇ ਨੇ ਲੋਕ, ਮਹਿੰਗੇ ਭਾਅ ਲਿਆ ਰਹੇ ਨੇ।
ਹੂੰ। ਜੀ।
ਉਹਦਾ ਕਾਰਨ ਇਹੀ ਹੈ ਜੀ, ਹੋਰ ਆਪਸ਼ਨ ਨਹੀਂ ਹੈ, ਆਪਸ਼ਨ ਨਹੀਂ ਹੈ।
ਹੂੰ।
ਤਾਂ ਜਦੋਂ ਮਤਲਬ ਕਿ ਇਸ ਤਰ੍ਹਾਂ ਦਾ ਬੀਜੋਗੇ, ਇਸ ਤਰ੍ਹਾਂ ਦਾ ਵੱਢੋਗੇ, ਇਹਦਾ ਮਤਲਬ ਇੱਕ ਤੇ ਹੈ ਕਿ ਬੈਨ ਤੁਹਾਡਾ ਪੂਰਨ ਤੌਰ ਤੇ ਕਾਮਯਾਬੀ ਹੈ ਨਹੀਂ, ਇਹ ਤੇ ਉਹੀ ਹੈ ਨਾ ਕਿ ਕੱਲ੍ਹ ਨੂੰ ਆ ਕੇ ਤੁਸੀਂ ਕਿਸੇ ਦਾਣਾ ਮੰਡੀ 'ਚ ਖੜ ਕੇ ਕਹਿ ਦਿਓ ਕਿ ਤੰਬਾਕੂ ਬੰਦ ਹੈ।
ਜੀ। ਹੂੰ
ਹੁਣ ਇੱਕ ਤੇ ਹੈ ਤੰਬਾਕੂ ਬੰਦ, ਇੱਕ ਹੈ ਬੰਦੇ ਦੀ ਤੰਬਾਕੂ ਵਰਤੋਂ ਬੰਦ, ਦੋ ਚੀਜ਼ਾਂ 'ਚ ਫਰਕ ਹੈ।
ਹੂੰ ਫਰਕ ਹੈ, ਗੱਲ ਉਹੀ ਆ ਗਈ ਪਿੱਛੇ ਵਾਲੀ।
ਇੱਕ ਤੇ ਤੁਸੀਂ ਤੰਬਾਕੂ ਬੰਦ, ਉਹ ਬਲੈਕ 'ਚ ਲੈ ਕੇ ਤੇ ਬੀੜੀ ਸਿਗਰਟ ਜੋ ਵੀ ਪੀਣੀ ਆ ਉਹਨੇ ਪੀਊਗਾ।
ਹੂੰ ਹੂੰ ਜੀ।
ਇੱਕ ਹੈ ਕਿ ਤੁਸੀਂ ਸੋਸ਼ਲੀ ਇੰਨਾ ਮਤਲਬ ਕਿ ਲੋਕਾਂ ਨੂੰ ਯਾਰ ਅਵੇਅਰ ਕੀਤਾ ਜਾਂ ਇੰਨਾ ਉਹਨਾਂ ਨੂੰ ਤਿਆਰ ਕੀਤਾ, ਕੋਈ ਕਹਿੰਦੇ ਵਰਤੋਂ ਹੀ ਬੰਦ ਹੈ।
ਹੂੰ ਵਰਤੋਂ ਹੀ ਬੰਦ ਹੈ, ਤੇ ਭਾਵੇਂ ਅਵੇਲੇਬਿਲਟੀ ਹੋਵੇ ਫਿਰ ਵੀ ਨਹੀਂ ਲੋੜ।
ਦੋਵਾਂ 'ਚ ਫਰਕ ਹੈ ਨਾ, ਦੋਹਾਂ 'ਚ ਫਰਕ ਹੈ।
ਜੀ।
ਹੁਣ ਬੈਨ ਆਪਦੀ ਜਗ੍ਹਾ ਤੇ ਇਹਨਾਂ ਨੇ ਲਾ ਦਿੱਤਾ, ਪਰ ਬੈਨ ਜਿਹੜਾ ਉਹ ਬਲੈਕ ਬਣ ਗਿਆ, ਯਾਨੀ ਬੈਨ ਪੂਰੀ ਤਰ੍ਹਾਂ ਕੰਮ ਵੀ ਨਹੀਂ ਕਰੇਗਾ।
ਹੂੰ
ਤੇ ਦੂਜੇ ਪਾਸੇ ਲੁੱਟ ਖਸੁੱਟ ਤਾਂ ਹੁਣ ਤੋਂ ਹੁਣ ਤੋਂ ਇੱਕ ਤਰ੍ਹਾਂ ਨਾਲ ਸੌਦੇਬਾਜ਼ੀ ਹੈ।
ਹੂੰ
ਕੱਲ ਨੂੰ ਇਹ ਕਿਸਾਨ ਆਗੂ ਵੀ ਸੁਣ ਲੈਣ ਗੱਲ ਮੇਰੀ, ਇਹ ਆ ਕੇ ਮੁੜ ਕੇ ਧਰਨੇ ਦਿੰਦੇ ਆ, ਮੁਜ਼ਾਹਰੇ ਕਰਦੇ ਆ।
ਹੂੰ
ਇਹ ਭਾਈ ਹੁਣ ਤੋਂ ਫਿਕਸ ਹੈ ਗੇਮ, ਇਹ ਤੁਹਾਡੀ ਗੇਮ ਹੁਣ ਤੋਂ ਹੀ ਫਿਕਸ ਹੈ।
ਜੀ ਬਿਲਕੁਲ, ਬੀਜਾਂ ਤੋਂ ਸ਼ੁਰੂ ਹੋ ਗਈ ਤੇ ਜਾਂ ਫਸਲ ਤੱਕ ਜਾਏ।
ਬਿਲਕੁਲ ਬੀਜਾਂ ਤੋਂ ਸ਼ੁਰੂ ਹੋ ਗਈ ਹੈ, ਮਰੀਜ਼ਾਂ ਤੱਕ ਜਾਏਗੀ।
ਹੂੰ ਹਾਂ ਬਿਲਕੁਲ।
ਇਹ ਤਾਂ ਫਿਰ ਉਦੋਂ ਉਦੋਂ ਫਿਰ ਐਂ ਹੀ ਦਵਾਈ ਦੱਪਾ ਫਿਰ ਮਿਲੇਗਾ ਜੀ, ਪਰਚੀ ਪਰਚਾ ਹੀ ਚੱਲੂਗਾ, ਕੱਟ ਕਟਾਈਏ ਚੱਲੂਗਾ।
ਹੂੰ ਜੀ।
ਸੋ ਇਹ ਇਸ ਵੇਲੇ ਦੀ ਸੂਰਤ ਹਾਲ ਹੈ ਕਿ ਇਹਨਾਂ ਨੇ ਜਾ ਕੇ ਸਪਸ਼ਟ ਕਰ ਦਿੱਤਾ ਹਾਈ ਕੋਰਟ 'ਚ ਕਿ ਭਾਈ ਹਾਈਬ੍ਰਿਡ ਨੂੰ ਅਸੀਂ ਮਨਜ਼ੂਰੀ ਨਹੀਂ ਦੇਣੀ।
ਹੂੰ ਜੀ ਜੀ ਮਿੰਟੂ ਜੀ, ਅ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਮਿਹਰਬਾਨੀ ਨਾਲ ਜੁੜਨ ਲਈ। ਮਨਮਿੰਦਰ ਜੀ ਕਹਿ ਰਹੇ ਨੇ ਕਿ ਪੰਜਾਬ ਨੂੰ ਬਚਾਉਣ ਲਈ ਚੌਲਾਂ ਤੇ ਪਾਬੰਦੀ ਲਗਾਉਣ ਦੀ ਲੋੜ ਹੈ। ਔਰ ਭੱਟੀ ਸਾਹਿਬ ਕਹਿ ਰਹੇ ਨੇ ਕਿ ਸਮਝਦਾਰ ਜਿਹੜੇ ਲੋਕ ਆ ਉਹ ਪਿਛਲੇ ਸਾਲ ਹੀ ਸਮਝ ਗਏ ਸੀ, ਪਰ ਅਜੇ ਬਹੁਤੇ ਕਹਿੰਦੇ ਨਹੀਂ ਸਮਝੇ। ਔਰ ਰਣਜੋਤ ਜੀਤ ਸਿੰਘ ਜੀ ਕਹਿ ਰਹੇ ਨੇ ਕਿ Punjab will be getting drought within decade or maximum twelve to thirteen years. ਇਹ ਕਹਿੰਦੇ ਵੀ ਇੱਕ ਦਹਾਕੇ ਦੇ ਵਿੱਚ ਜਾਂ ਬਾਰਾਂ ਤੇਰਾਂ ਸਾਲਾਂ ਦੇ ਵਿੱਚ ਜਿਹੜਾ ਭਾਈ ਅਸੀਂ ਪਾਣੀ ਨੂੰ ਖੋਹ ਬੈਠਾਂਗੇ ਪਾਣੀ ਦੀ। ਇਹ ਤਾਂ ਅਸੀਂ ਪਹਿਲਾਂ ਵੀ ਆਪਾਂ ਵੀ ਗੱਲ ਕਰਦੇ ਹਾਂ ਔਰ ਸਾਰੇ ਕਰਦੇ ਆ। ਤੇ
ਤਾਂ ਗੁਰਲਾਲ ਬਾਈ ਵੀ ਕਹਿ ਰਿਹਾ, ਕਹਿੰਦੇ ਆਪਣੇ ਮਲੋਟ ਤਾਂ ਜਲੂਸ ਨਿਕਲਿਆ ਪਿਆ, ਬੀਜ ਨਹੀਂ ਮਿਲ ਰਿਹਾ।
ਹੂੰ
ਆਹ ਵੇਖਿਓ ਨਾ, ਇੰਨੀ ਮੰਗ ਹੈ, ਉਹ ਬੰਦ ਹੋ ਗਿਆ, ਦੂਜੇ ਦੀ ਅਵੇਲੇਬਿਲਟੀ ਘੱਟ ਹੈ, ਤਾਂ ਇੱਕ ਆਪਸ਼ਨ ਹੈ ਜਾਓ ਹਰਿਆਣੇ 'ਚ ਜਾਓ, ਲਿਓ, ਖਰੀਦੋ।
ਜੀ। ਹੂੰ ਹੂੰ
ਪਰ ਇੱਥੇ ਕਈ ਆੜ੍ਹਤੀਏ ਵੀ ਆਪਣੇ ਜਿਹੜੇ ਉਹਨਾਂ ਦੇ ਫਾਰਮਰ ਉਹਨਾਂ ਨੂੰ ਸਿੱਧਾ ਕਹਿ ਰਹੇ ਆ ਵੀ ਅਸੀਂ ਤੈਨੂੰ ਪੈਸੇ ਦੇ ਦਿੰਦੇ, ਜਾ ਕੇ ਲਿਆ ਜਿੱਥੋਂ ਮਿਲਦਾ ਹੀ, ਪਰ ਮੇਰੀ ਜਾਨ ਨੂੰ ਰੋਈ ਨਾ ਬਾਅਦ ਚ ਕਿ ਚਕਾ ਜੀ ਇਦਾਂ ਕਰ, ਕਾਟ ਕਟਈਆ ਕਰ, ਨਾ ਆਪਦੀ ਜ਼ਿੰਮੇਵਾਰੀ ਤੇ ਬੀਜੋਗੇ ਤੇ ਫਿਰ ਆਪਾਂ ਕਹਿੰਦੇ ਨੇ ਜਿਹਾ ਬੀਜੋਗੇ ਤੇਹਾ ਕੱਟੋਗੇ।
ਲਿਆ ਬਿਲਕੁਲ। ਹੂੰ ਹੂੰ ਤੇ ਇਹ ਕੱਟੋਗੇ, ਸਹੀ ਗੱਲ ਹੈ, ਉਸ ਤਰ੍ਹਾਂ ਦਾ ਮਾਹੌਲ ਬਣ ਜਾਏਗਾ। ਖੈਰ ਭਾਈ ਚਲੋ, ਇਹ ਸਰਕਾਰ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਇੱਕੋ ਦਮ ਜਦੋਂ।